ਅੱਜ ਕੱਲ੍ਹ ਜੋ ਪ੍ਰਵਾਸੀਆਂ ਵਾਲਾ ਮੁੱਦਾ ਗਾ, ਜਿਵੇਂ ਮੋਹਾਲੀ ਦੇ ਵਿੱਚ ਪ੍ਰਵਾਸੀਆਂ ਨੇ ਪੰਜਾਬੀਆਂ ਦਾ ਕਤਲ ਕਰ ਦਿੱਤਾ ਉਹਨਾਂ ਦੇ ਚਾਕੂ ਮਾਰ ਕੇ, ਐਦਾਂ ਦੀਆਂ ਜੋ ਵੀਡੀਓਜ਼ ਨੇ, ਐਦਾਂ ਦੇ ਜੋ ਮੁੱਦੇ ਨੇ, ਬੜੇ ਜ਼ਿਆਦਾ ਇਸ ਵਕਤ ਪੰਜਾਬ ਦੇ ਵਿੱਚ ਹਾਈਲਾਈਟ ਹੋ ਰਹੇ ਨੇ। ਇੱਕ ਸਤਪਾਲ ਸਿੰਘ ਥਾਣੇਦਾਰ ਨਾਂ ਦਾ ਚੈਨਲ ਆ YouTube ਤੇ, ਉਹਨਾਂ ਨੇ ਇੱਕ ਘਟਨਾ ਸੁਣਾਈ ਜੋ ਉਹਨਾਂ ਦੇ ਸਮੇਂ ਹੋਈ, ਤਕਰੀਬਨ 22-23 ਸਾਲ ਪੁਰਾਣੀ। ਉਹਨਾਂ ਨੇ ਇਹ ਵੀ ਦੱਸਿਆ ਕਿ ਜੋ ਇਹ ਘਟਨਾਵਾਂ ਨੇ ਅੱਜ ਕੱਲ੍ਹ ਦੀਆਂ ਨਹੀਂ ਹੋਣ ਲੱਗੀਆਂ, ਇਹ ਪਹਿਲਾਂ ਵੀ ਹੁੰਦੀਆਂ ਸੀ। ਜਾਣੀ ਹੁਣ ਜੋ ਘਟਨਾਵਾਂ ਨੇ ਉਹ ਹਾਈਲਾਈਟ ਹੁੰਦੀਆਂ ਨੇ, ਪਹਿਲਾਂ ਵਾਲੀਆਂ ਘਟਨਾਵਾਂ ਓਨੀਆਂ ਹਾਈਲਾਈਟ ਨਹੀਂ ਹੁੰਦੀਆਂ ਸੀ। ਉਹਨਾਂ ਨੇ Moga ਦੇ ਰਤੀਆ ਦੀ ਇੱਕ ਘਟਨਾ ਸੁਣਾਈ ਜਿੱਥੇ ਇੱਕ ਪ੍ਰਵਾਸੀ ਨੇ ਇੱਕ ਸਰਦਾਰਾਂ ਦੇ ਮੁੰਡੇ ਦਾ ਕਤਲ ਕਰ ਦਿੱਤਾ ਸੀ ਤੇ ਆਖਰ ਵਿੱਚ ਉਹ ਪ੍ਰਵਾਸੀ ਦਾ ਕੀ ਹੋਇਆ, ਉਹ ਸਾਰੀ ਘਟਨਾ ਮੈਂ ਤੁਹਾਨੂੰ ਸੁਣਾਉਣ ਦੀ ਕੋਸ਼ਿਸ਼ ਕਰਦਾ। ਸਾਰੇ ਦੋਸਤਾਂ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆਓ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਪੰਜਾਬ ਦਾ ਜ਼ਿਲ੍ਹਾ Moga, ਮੋਗੇ ਦੇ ਅਧੀਨ ਪੈਂਦਾ ਰਤੀਆ। ਇੱਥੇ ਇੱਕ ਜ਼ਿਮੀਂਦਾਰ ਪਰਿਵਾਰ ਰਹਿੰਦਾ ਸੀ ਤੇ ਇਹਨਾਂ ਦਾ ਇੱਕ ਮੁੰਡਾ ਸੀ ਤੇ ਇਹਨਾਂ ਨੇ ਇੱਕ Bhaiya ਰੱਖਿਆ ਹੋਇਆ ਸੀ ਜੋ ਪਸ਼ੂਆਂ ਦੀ ਦੇਖਭਾਲ ਕਰਦਾ ਸੀ ਤੇ ਖੇਤ ਦਾ ਕੰਮ ਵੀ ਕਰਦਾ ਸੀ। ਜ਼ਿੰਦਗੀ ਚੰਗੀ ਚੱਲ ਰਹੀ ਸੀ। ਝੋਨੇ ਦਾ ਸੀਜ਼ਨ ਆ ਜਾਂਦਾ ਹੈ। ਝੋਨਾ ਲਗਾਉਣ ਤੋਂ ਬਾਅਦ ਹੁਣ ਝੋਨਾ ਲਵਾਈ ਦੇ ਪੈਸੇ ਦੇਣ ਦਾ ਸਮਾਂ ਆ ਗਿਆ ਸੀ। ਤਾਂ ਜੋ ਮੁੰਡਾ ਹੁੰਦਾ ਮੋਟਰਸਾਈਕਲ ਲੈ ਕੇ ਸ਼ਹਿਰ ਜਾਂਦਾ, ਸ਼ਹਿਰੋਂ 1.25 ਲੱਖ ਰੁਪਈਆ ਲੈ ਕੇ ਆਉਂਦਾ ਤੇ ਉਹ ਰੁਪਈਆਂ ਵਾਲਾ ਝੋਲਾ ਮੋਟਰਸਾਈਕਲ ਦੇ ਨਾਲ ਹੀ ਹੁੰਦਾ ਤੇ ਮੁੰਡਾ ਘਰੇ ਜਾਣ ਦੀ ਬਜਾਏ ਖੇਤ ਚਲਿਆ ਜਾਂਦਾ। ਖੇਤ ਜੋ ਇਹਨਾਂ ਦਾ Bhaiya ਰੱਖਿਆ ਹੁੰਦਾ ਉਹ ਵੀ ਖੇਤ ਹੀ ਹੁੰਦਾ। ਜਦੋਂ ਉਹ Bhaiya 1.25 ਲੱਖ ਰੁਪਈਆ ਦੇਖਦਾ ਤਾਂ ਉਸ ਦੀ ਨੀਅਤ ਫਿੱਟ ਜਾਂਦੀ ਹੈ। ਉਹ ਸੋਚਦਾ ਹੈ ਕਿ ਕਿਉਂ ਨਾ ਇਸ ਮੁੰਡੇ ਦਾ ਕਤਲ ਕਰਕੇ 1.25 ਲੱਖ ਰੁਪਈਆ ਲੈ ਕੇ ਇੱਥੋਂ ਫਰਾਰ ਹੋ ਜਾਈਏ। ਉਹ ਦੋ ਬੰਦੇ ਆਪਣੇ ਨਾਲ ਦੇ, ਦੋ ਹੋਰ ਭਈਏ ਆਪਣੇ ਨਾਲ ਮਿਲਾਉਂਦਾ ਹੈ। ਮਿਲਾਉਣ ਤੋਂ ਬਾਅਦ ਮੁੰਡੇ ਦੀ ਇਹ ਹੱਤਿਆ ਕਰ ਦਿੰਦੇ ਨੇ। ਉਹ ਭਈਏ ਫਰਾਰ ਹੋ ਜਾਂਦੇ ਨੇ, ਪਰ ਜੋ ਇਹ ਰੱਖਿਆ ਹੋਇਆ Bhaiya ਸੀ, ਇਸ ਨੇ ਆਪਣਾ ਸਮਾਨ ਚੱਕਣਾ ਸੀ। ਇਹ ਉਹੀ ਮੋਟਰਸਾਈਕਲ ਲੈ ਕੇ ਮੁੰਡੇ ਦੇ ਘਰ ਜਾਂਦਾ ਹੈ। ਘਰ ਜਾ ਕੇ ਜਦੋਂ ਘਰ ਦੇ ਇਸ ਨੂੰ ਪੁੱਛਦੇ ਨੇ ਕਿ ਮੁੰਡਾ ਕਿੱਥੇ ਆ, ਤਾਂ ਇਸ ਨੇ ਕਿਹਾ ਕਿ ਮੁੰਡਾ ਤਾਂ ਅੱਜ ਕਹਿੰਦਾ ਮੈਂ ਖੇਤ ਹੀ ਰਹਾਂਗਾ, ਉਹ ਸਵੇਰੇ ਆਵੇਗਾ। ਪਰ ਉਸ ਨੇ ਕਿਹਾ ਕਿ ਚਾਹ ਪਾਣੀ ਦਾ ਸਮਾਨ ਲੈ ਕੇ ਆ, ਤਾਂ ਤੁਸੀਂ ਚਾਹ ਪਾਣੀ ਦਾ ਜੋ ਸਮਾਨ ਆ ਉਹ ਬੰਨ੍ਹ ਦਿਓ, ਮੈਂ ਖੇਤ ਲੈ ਕੇ ਜਾਣਾ। ਤੇ ਇਹ ਆਪ ਇਸ ਦਾ ਜੋ ਕਮਰਾ ਹੁੰਦਾ ਉਹ ਪਸ਼ੂਆਂ ਵਾਲੇ ਦੇ ਕੋਲ ਹੁੰਦਾ ਤੇ ਇਹ ਉਸ ਕਮਰੇ ਦੇ ਵਿੱਚੋਂ ਆਪਣਾ ਜੋ ਕੀਮਤੀ ਸਮਾਨ ਹੁੰਦਾ ਉਹ ਚੱਕ ਲੈਂਦਾ। ਚੱਕਣ ਤੋਂ ਬਾਅਦ ਇਹ ਇੱਥੋਂ ਫਰਾਰ ਹੋ ਜਾਂਦਾ ਹੈ। ਦੂਸਰਾ ਦਿਨ ਚੜ੍ਹਦਾ, ਸਵੇਰ ਹੁੰਦੀ ਆ, ਮੁੰਡਾ ਘਰ ਨਹੀਂ ਪਹੁੰਚਦਾ। ਮਾਂ ਪਿਓ ਨੂੰ ਫਿਕਰ ਹੁੰਦਾ। ਮਾਂ ਪਿਓ ਹੁਣ ਜਦੋਂ ਖੇਤ ਜਾ ਕੇ ਦੇਖਦੇ ਨੇ ਤਾਂ ਉਹਨਾਂ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ, ਕਿਉਂਕਿ ਮੁੰਡੇ ਦੀ ਉੱਥੇ ਲਾਸ਼ ਪਈ ਹੁੰਦੀ ਆ। ਚੀਕਾਂ ਰੌਲੀ ਪੈ ਜਾਂਦੀ ਹੈ, ਚਾਰੇ ਪਾਸੇ ਹਾਹਾਕਾਰ ਮੱਚ ਜਾਂਦੀ ਹੈ। police ਨੂੰ ਸੂਚਿਤ ਕੀਤਾ ਜਾਂਦਾ, ਮੌਕੇ ਤੇ police ਆਉਂਦੀ ਹੈ।
ਤੇ police ਨੂੰ ਪਹਿਲੀ ਨਜ਼ਰ ਦੇ ਵਿੱਚ ਹੀ ਪਤਾ ਲੱਗ ਜਾਂਦਾ ਕਿ ਇਹ ਕੰਮ ਭਈਏ ਨੇ ਕੀਤਾ। ਹੁਣ ਜੋ Bhaiya ਹੁੰਦਾ, ਉਸ ਦੇ ਜੋ ਰਿਸ਼ਤੇਦਾਰ ਹੁੰਦੇ ਆ, ਉਸ ਦੀ ਜਾਣ ਪਛਾਣ ਵਾਲੇ ਹੁੰਦੇ ਆ, ਉਹਨਾਂ ਨੂੰ ਟਰੇਸ ਕੀਤਾ ਜਾਂਦਾ ਕਿ ਉਹ ਕਿੱਥੇ ਰਹਿੰਦੇ ਨੇ। ਤਾਂ police ਨੂੰ ਪਤਾ ਲੱਗਦਾ ਕਿ ਨੇੜੇ ਹੀ ਉਸ ਭਈਏ ਦੇ ਜਾਣਨ ਵਾਲੇ ਰਹਿੰਦੇ ਸੀ। ਉਹਨਾਂ ਨੂੰ ਹੁਣ ਚੱਕਿਆ ਜਾਂਦਾ, ਉਹਨਾਂ ਤੋਂ ਸਖਤੀ ਦੇ ਨਾਲ ਪੁੱਛਗਿੱਛ ਕੀਤੀ ਜਾਂਦੀ ਹੈ। ਤਾਂ ਉਹ ਦੱਸਦੇ ਨੇ ਕਿ ਜੋ ਇਹ Bhaiya ਗਾ, ਇਹ ਲੁਧਿਆਣੇ ਜਾ ਸਕਦਾ। ਲੁਧਿਆਣੇ ਇੱਕ ਨਰਸਰੀ ਦੇ ਵਿੱਚ ਇਸ ਦੇ ਰਿਸ਼ਤੇਦਾਰ ਰਹਿੰਦੇ ਨੇ, ਇਹ ਪੱਕਾ ਉੱਥੇ ਹੀ ਗਿਆ ਹੋਊ। ਉਹੀ ਗੱਲ, Bhaiya ਉੱਥੇ ਹੀ ਜਾਂਦਾ, ਕਿਉਂਕਿ ਉਸ ਨੇ ਆਪਣੇ ਪਿੰਡ ਜਾਣਾ ਸੀ ਟ੍ਰੇਨ ਚੜ੍ਹ ਕੇ ਜਾਂ ਬੱਸ ਤੇ, ਪਰ ਉਸ ਨੂੰ ਲੱਗਿਆ ਕਿ police ਮੇਰੀ ਤਲਾਸ਼ ਕਰ ਰਹੀ ਹੋਵੇਗੀ, ਇਸ ਲਈ 2-3 ਦਿਨ ਮੈਂ ਇੱਥੇ ਰੁਕਾਂਗਾ, ਉਸ ਤੋਂ ਬਾਅਦ ਜਦੋਂ ਮਾਮਲਾ ਠੰਡਾ ਹੋ ਜਾਏਗਾ ਤਾਂ ਮੈਂ ਇੱਥੋਂ ਚਲਿਆ ਜਾਵਾਂਗਾ। ਪਰ police ਨੇ ਇਸ ਮਾਮਲੇ ਨੂੰ ਬੜੀ ਗੰਭੀਰਤਾ ਦੇ ਨਾਲ ਲੈਤਾ। ਜੋ ਸਤਪਾਲ ਸਿੰਘ ਥਾਣੇਦਾਰ ਆ, ਉਹ ਹੀ ਇਸ ਕੇਸ ਨੂੰ ਦੇਖ ਰਹੇ ਸੀ। ਉਹਨਾਂ ਨੇ ਦੱਸਿਆ ਕਿ 11-12 ਵਜੇ ਨੂੰ ਹੀ ਜੋ Bhaiya ਸੀ ਤੇ ਉਸ ਦੇ ਸਾਥੀ ਸੀ, ਉਹ ਇਹਨਾਂ ਨੇ ਗ੍ਰਿਫਤਾਰ ਕਰ ਲਏ। ਗ੍ਰਿਫਤਾਰ ਕਰਨ ਤੋਂ ਬਾਅਦ ਜਦੋਂ ਸਖਤੀ ਦੇ ਨਾਲ ਇਹਨਾਂ ਤੋਂ ਪੁੱਛਗਿੱਛ ਕੀਤੀ ਗਈ ਤਾਂ ਇਹ ਸਭ ਕੁਝ ਮੰਨ ਗਏ ਤੇ ਇਹਨਾਂ ਤੋਂ ਪੈਸੇ ਵੀ ਬਰਾਮਦ ਹੋਏ। ਉਸ ਤੋਂ ਬਾਅਦ ਇਹਨਾਂ ਨੂੰ ਜੇਲ੍ਹ ਭੇਜ ਦਿੱਤਾ ਜਾਂਦਾ, ਕੇਸ ਦਰਜ ਕੀਤਾ ਜਾਂਦਾ, ਇਹਨਾਂ ਉੱਪਰ ਕੇਸ ਚੱਲਦਾ। ਤੇ ਗੱਲ ਇੱਥੇ ਖਤਮ ਨਹੀਂ ਹੁੰਦੀ। ਜੋ ਇਸ ਮੁੰਡੇ ਦਾ, ਜਿਸ ਦੀ ਇਹਨਾਂ ਨੇ ਹੱਤਿਆ ਕੀਤੀ ਸੀ, ਉਸ ਦੇ ਤਾਏ ਦਾ ਮੁੰਡਾ ਹੁੰਦਾ, ਉਹ ਬਾਹਰ ਰਹਿੰਦਾ ਹੁੰਦਾ, ਸ਼ਾਇਦ ਅਮਰੀਕਾ। ਤਾਂ ਉਸ ਨੂੰ ਜਦੋਂ ਪਤਾ ਲੱਗਦਾ ਕਿ ਭਈਏ ਨੇ ਉਸ ਦੇ ਚਾਚੇ ਦੇ ਮੁੰਡੇ ਦੀ ਹੱਤਿਆ ਕਰ ਦਿੱਤੀ, ਤਾਂ ਉਸ ਦੇ ਅੰਦਰ ਬਦਲੇ ਦੀ ਭਾਵਨਾ ਪੈਦਾ ਹੁੰਦੀ ਹੈ ਤੇ ਉਹ ਸੋਚਦਾ ਕਿ ਮੈਂ ਭਈਏ ਨੂੰ ਜਿੰਦਾ ਨਹੀਂ ਛੱਡਾਂਗਾ। ਤਾਂ ਉਹ ਅਮਰੀਕਾ ਤੋਂ ਇੱਥੇ ਪਿੰਡ ਆ ਜਾਂਦਾ ਹੈ। ਪਿੰਡ ਆਉਣ ਤੋਂ ਬਾਅਦ ਜੋ ਭਈਏ ਦਾ ਕੇਸ ਹੁੰਦਾ, ਉਸ ਦੀ ਪੈਰਵਾਈ ਕਰਦਾ ਹੈ। ਪੈਰਵਾਈ ਕਰਨ ਤੋਂ ਬਾਅਦ ਹੁਣ ਉਹ ਭਈਏ ਦੀ ਜ਼ਮਾਨਤ ਕਰਵਾ ਲੈਂਦਾ ਹੈ। ਭਈਏ ਨੂੰ ਸ਼ਾਇਦ ਇਹ ਹੋ ਜਾਂਦਾ ਕਿ ਮੈਂ ਆਜ਼ਾਦ ਹੋ ਗਿਆ, ਪਰ ਭਈਏ ਦੇ ਨਾਲ ਬਹੁਤ ਬੁਰਾ ਹੋਣ ਵਾਲਾ ਸੀ। ਹੁਣ ਇੱਕ ਦਿਨ ਜਦੋਂ ਜ਼ਮਾਨਤ ਹੋ ਜਾਂਦੀ ਹੈ, ਜ਼ਮਾਨਤ ਤੋਂ ਬਾਅਦ ਜਦੋਂ ਇੱਕ ਦਿਨ ਉਹ ਅਦਾਲਤ ਦੇ ਵਿੱਚ ਪੇਸ਼ੀ ਤੇ ਆਉਂਦਾ ਹੈ ਤਾਂ ਉਸ ਦੀ ਪਤਨੀ ਤੇ ਉਸ ਦੀ ਇੱਕ ਛੋਟੀ ਬੱਚੀ ਉਸ ਦੇ ਨਾਲ ਹੁੰਦੀ ਹੈ। ਤੇ ਜਦੋਂ ਹੀ ਉਹ ਕਚਹਿਰੀਆਂ ਦੇ ਗੇਟ ਕੋਲ ਆਉਂਦਾ ਹੈ, ਉੱਥੇ ਨੇੜੇ ਥਾਣਾ ਹੋਵੇਗਾ, ਉਸ ਦੇ ਗੇਟ ਕੋਲ ਆਉਂਦਾ ਹੈ, ਤਾਂ ਉਹ ਮੁੰਡਾ ਜੋ ਅਮਰੀਕਾ ਵਿੱਚੋਂ ਆਇਆ ਸੀ, ਉਸ ਨੇ ਭਈਏ ਉੱਤੇ ਫਾਇਰਿੰਗ ਕਰ ਦਿੱਤੀ, ਭਈਏ ਦੇ 3 ਗੋਲੀਆਂ ਮਾਰੀਆਂ ਤੇ police ਮੌਕੇ ਤੇ ਆ ਜਾਂਦੀ ਹੈ। ਮੁੰਡਾ ਉੱਥੋਂ ਫਰਾਰ ਹੋ ਜਾਂਦਾ ਹੈ। ਭਈਏ ਨੂੰ ਚੱਕਿਆ ਜਾਂਦਾ, ਹਸਪਤਾਲ ਪਹੁੰਚਾਇਆ ਜਾਂਦਾ ਹੈ, ਪਰ ਹਸਪਤਾਲ ਪਹੁੰਚਣ ਦੇ ਸਾਰ ਹੀ ਭਈਏ ਦੀ ਮੌਤ ਹੋ ਜਾਂਦੀ ਹੈ ਤੇ ਜੋ ਮੁੰਡਾ ਹੁੰਦਾ ਉਹ ਬਾਹਰਲੇ ਦੇਸ਼ ਚਲਿਆ ਜਾਂਦਾ ਹੈ।
ਸੋ ਇਹ ਜੋ ਘਟਨਾ ਸੀ, ਇਹ ਘਟਨਾ ਸਤਪਾਲ ਸਿੰਘ ਥਾਣੇਦਾਰ ਨੇ ਆਪਣੇ ਪੇਜ ਦੇ ਉੱਤੇ, ਆਪਣੇ ਜੋ YouTube channel ਆ ਉਸ ਉੱਤੇ ਸੁਣਾਈ ਤੇ ਮੈਂ ਸੋਚਿਆ ਕਿ ਤੁਹਾਡੇ ਨਾਲ ਵੀ ਇਹ ਜੋ ਘਟਨਾ ਉਹ ਸਾਂਝੀ ਕੀਤੀ ਜਾਵੇ। ਉਹਨਾਂ ਨੇ ਇਹ ਵੀ ਕਿਹਾ ਕਿ ਜੇ ਤੁਸੀਂ ਇਹਨਾਂ ਨੂੰ ਰੱਖਦੇ ਹੋ ਤਾਂ ਇਹਨਾਂ ਨਾਲ ਨੌਕਰ ਮਾਲਕ ਵਾਲਾ ਹੀ ਰਿਸ਼ਤਾ ਰੱਖੋ, ਪਹਿਲਾਂ ਤਾਂ ਰੱਖਣ ਦੀ ਲੋੜ ਨਹੀਂ, ਜੇ ਰੱਖਦੇ ਹੋ ਤਾਂ ਇਹਨਾਂ ਨਾਲ ਦੂਰੀ ਬਣਾ ਕੇ ਰੱਖੋ, ਇਹਨਾਂ ਨੂੰ ਆਪਣਾ ਭੇਤ ਨਾ ਦੇਵੋ। ਇਹ ਗੱਲ ਉਹਨਾਂ ਨੇ ਸਪੈਸ਼ਲ ਤੌਰ ਤੇ ਕਹੀ ਸੀ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ ਹੈ, ਤੁਹਾਨੂੰ ਸਤਰਕ ਕਰਨਾ ਹੈ ਕਿ ਕਦੇ ਵੀ ਕਿਸੇ ਉੱਤੇ ਇੰਨਾ ਵਿਸ਼ਵਾਸ ਨਾ ਕਰੋ ਕਿ ਤੁਸੀਂ ਆਪਣਾ ਸਾਰਾ ਭੇਤ ਉਸ ਨੂੰ ਦੇ ਦੇਵੋ ਤੇ ਉਹ ਤੁਹਾਡੀ ਜਾਨ ਦਾ ਦੁਸ਼ਮਣ ਬਣ ਜਾਵੇ। ਇਦਾਂ ਹੀ ਇਸ ਕੇਸ ਦੇ ਵਿੱਚ ਹੋਇਆ। ਉਸ ਪ੍ਰਵਾਸੀ ਨੂੰ, ਉਸ ਭਈਏ ਨੂੰ ਸਾਰਾ ਪਤਾ ਸੀ ਕਿ ਹੁਣ ਇਸ ਮੁੰਡੇ ਦੇ ਕੋਲ ਪੈਸੇ ਨੇ ਤੇ ਉਸ ਨੇ ਆਪਣੇ ਦੋ ਸਾਥੀਆਂ ਦੇ ਨਾਲ ਮਿਲ ਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਤੇ ਉਸ ਤੋਂ ਬਾਅਦ ਉਹੀ ਮੋਟਰਸਾਈਕਲ ਲੈ ਕੇ, ਮੁੰਡੇ ਦਾ ਮੋਟਰਸਾਈਕਲ ਲੈ ਕੇ ਉਹ ਮੁੰਡੇ ਦੇ ਘਰ ਆਉਂਦਾ ਹੈ ਤੇ ਘਰਦਿਆਂ ਨੂੰ ਕਹਿੰਦਾ ਕਿ ਉਹ ਮੁੰਡਾ ਜੋ ਸਵੇਰੇ ਆਵੇਗਾ, ਚਾਹ ਪਾਣੀ ਦਾ ਜੋ ਸਮਾਨ ਆ ਉਹ ਤੁਸੀਂ ਬੰਨ੍ਹ ਦੇਵੋ। ਤੇ ਉਹ ਖੁਦ ਆਪਣਾ ਸਮਾਨ ਆਪਣੇ ਕਮਰੇ ਦੇ ਵਿੱਚੋਂ ਜੋ ਕੀਮਤੀ ਸਮਾਨ ਹੁੰਦਾ ਉਹ ਲੈ ਕੇ ਆਉਂਦਾ ਤੇ ਉਸ ਤੋਂ ਬਾਅਦ ਉੱਥੋਂ ਫਰਾਰ ਹੋ ਜਾਂਦਾ ਹੈ। ਸੋ ਤੁਹਾਡੇ ਇਸ ਘਟਨਾ ਉੱਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।